ਬਹਾਦਰ ਸਾਹਿਬ ਮਹਾਰਾਜ ਫਰਮਾਨ ਕਰਦੇ ਆ, ਕੱਲ ਵੀ ਮਨ ਨੂੰ ਜੋੜਨ ਦੀ ਗੱਲ ਹੋਈ ਸੀ, ਵਾਰਤਾ ਅੱਜ ਵੀ ਮਨ ਨੂੰ ਜੋੜਨ ਦੀ ਛਿੜਨੀ ਹੈ। ਗਉੜੀ ਮਹੱਲਾ ਨੌਵਾਂ, ਸਾਧੋ ਇਹੋ ਮਨ ਗਹਿਓ ਨਾ ਜਾਈ। ਪਹਿਲਾ ਰੋਗ ਤੇ ਰੋਗ ਦੀ ਪੂਰਨ ਜਾਣਕਾਰੀ, ਫਿਰ ਉਹਦਾ ਇਲਾਜ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਜ ਪਹਿਲਾਂ ਰੋਗ ਦੀ ਗਹਿਣਤਾ ਨੂੰ ਸਮਝਾਉਣਗੇ। ਬਹੁਤੀ ਦੁਨੀਆ ਨੂੰ ਰੋਗ ਨਹੀਂ ਪਤਾ ਕੀ ਹੈ। ਅਗਰ ਜੇ ਰੋਗ ਨਹੀਂ ਪਤਾ ਤਾਂ ਦਵਾਈ ਦਿੱਤੀ ਨਹੀਂ ਜਾ ਸਕਦੀ। ਰੋਗ ਦੀ ਪੂਰੀ ਸਮਝ ਹੀ ਤੰਦਰੁਸਤੀ ਵੱਲ ਲੈ ਕੇ ਜਾਂਦੀ ਹੈ। ਰੋਗ ਕੀ ਹੈ? ਸਾਧੋ ਇਹੋ ਮਨ ਗਹਿਓ ਨਾ ਜਾਈ। ਇਹ ਮਨ ਵਸ ਨਹੀਂ ਆ ਰਿਹਾ। ਹੇ ਸੰਤ ਜਨੋ, ਮਨ ਕਾਬੂ ਨਹੀਂ ਆ ਰਿਹਾ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਯਾ ਤੇ ਥਿਰ ਨਾ ਰਹਾਈ। ਅਨੇਕਾਂ ਹਾਵ ਭਾਵ ਪੈਦਾ ਕਰਨ ਵਾਲੀ ਤ੍ਰਿਸ਼ਨਾ ਨਾਲ ਵਸਦਾ ਰਹਿੰਦਾ ਹੈ। ਅਨੇਕੋਂ ਚੀਜ਼ਾਂ ਨੂੰ, ਖਿਆਲਾਂ ਨੂੰ ਪੈਦਾ ਕਰਨ ਵਾਲੀ ਤ੍ਰਿਸ਼ਨਾ ਇਹਦੇ ਨਾਲ ਦੋਸਤੀ ਬਣਾਈ ਬੈਠਾ ਹੈ, ਇਹਨੂੰ ਆਪਣਾ ਸਮਝੀ ਬੈਠਾ ਹੈ। ਯਾ ਤੇ ਥਿਰ ਨਾ ਰਹਾਈ, ਉਸ ਕਰਕੇ ਇਹਨੂੰ ਥਿਰਤਾ ਨਹੀਂ ਮਿਲ ਰਹੀ। ਰੋਗ ਦੇ ਅੰਦਰ ਦਾ ਰੋਗ ਗੁਰੂ ਨੇ ਦਿਖਾਤਾ। ਪਹਿਲਾ ਰੋਗ ਮਨ ਦਾ ਨਾ ਟਿਕਣਾ। ਮਨ ਟਿਕ ਕਿਉਂ ਨਹੀਂ ਰਿਹਾ? ਕਿਉਂਕਿ ਚੰਚਲਤਾ ਹੈ, ਤ੍ਰਿਸ਼ਨਾ ਹੈ। ਚੰਚਲਤਾ ਦਾ ਪਤਾ ਉਦੋਂ ਲੱਗਦਾ ਜਦੋਂ ਅਸੀਂ ਸਿਆਣੇ ਹੋ ਜਾਂਦੇ ਹਾਂ। ਸਿਆਣਪ ਅਤੇ ਚੰਚਲਤਾ ਦੋਵੇਂ ਵਿਪਰੀਤ ਨੇ ਇੱਕ ਦੂਸਰੇ ਦੇ। ਇੱਕ ਪਹਿਲੇ ਕੋਨੇ 'ਚ ਐਗਜ਼ਿਸਟ ਕਰਦਾ ਹੈ, ਇੱਕ ਦੂਸਰੇ 'ਚ। ਇੱਕ ਬੱਚਾ ਹੈ, ਖਿਡੌਣੇ ਲਈ ਰੋਂਦਾ ਹੈ, ਉਹਦੇ ਪਿਤਾ ਉਹਨੂੰ ਬਹੁਤ ਸਮਝਾ ਰਹੇ ਹੈ, ਪਰ ਇਹ ਪਿਤਾ ਜਦੋਂ ਖੁਦ ਬੱਚਾ ਸੀ ਇਦੋਂ ਵੀ ਜ਼ਿਆਦਾ ਰੋਂਦਾ ਸੀ।
ਇੱਕ ਹੱਦ ਹੁੰਦੀ ਹੈ ਚੰਚਲਤਾ ਦੀ, ਚੰਚਲਤਾ ਆਉਂਦੀ ਹੈ। ਗੁਰੂ ਜੀ ਇਹਨੂੰ ਇਆਣਾਪਨ ਕਹਿੰਦੇ ਨੇ, ਨਾਲ ਇਆਣੇ ਦੋਸਤੀ ਕਦੇ ਨਾ ਆਵੈ ਰਾਸ। ਜੋ ਜਿਤਨਾ ਜ਼ਿਆਦਾ ਚੰਚਲ ਹੈ ਉਹ ਓਨਾ ਜ਼ਿਆਦਾ ਇਆਣਾ ਹੈ। ਤੁਸੀਂ ਦੇਖਿਆ ਕਾਲਜ ਦੇ ਕੁਛ ਲੜਕੇ ਇਕੱਠੇ ਹੋ ਜਾਣ, ਅੱਠ ਨੌ ਲੜਕਿਆਂ ਦਾ ਝੁੰਡ ਆ, ਉਹ ਕੋਈ ਚੱਜ ਦਾ ਕੰਮ ਨਹੀਂ ਕਰਨਗੇ ਕਦੇ। ਤੁਸੀਂ ਆਬਜ਼ਰਵ ਕਰੋ ਉਹਨਾਂ ਨੂੰ ਦੂਰ ਬਹਿ ਕੇ, ਉਹ ਹੱਸ ਰਹੇ ਨੇ, ਪਰ ਹੱਸ ਵੀ ਕਿਸੇ ਨੂੰ ਮਜ਼ਾਕ ਵਿੱਚ ਰਹੇ ਹੈ। ਉਹਨਾਂ ਦੇ ਕੋਲ ਕੀ ਕੰਮ ਹੈ? ਕਿਸੇ ਨੂੰ ਤੰਗ ਕਰ ਲਿਆ, ਕੈਂਟੀਨ ਤੇ ਚਲੇ ਗਏ। ਨਾ ਤਾਂ ਉਹ ਜੀਵਨ ਨੂੰ ਸਿੱਧੇ ਪਾਸੇ ਲਿਜਾਣ ਵਾਲਾ ਰਸਤਾ ਅਪਣਾ ਰਹੇ ਹੈ, ਨਾ ਉਹ ਪੜ੍ਹਾਈ ਕਰ ਰਹੇ ਹੈ, ਨਾ ਕੁਛ ਲਰਨ ਕਰ ਰਹੇ ਹੈ। ਉਹਨਾਂ ਦਾ ਦੁਸ਼ਮਣ ਕੌਣ ਆ ਉੱਥੇ? ਉਹਨਾਂ ਦੇ ਮਨ ਦੀ ਚੰਚਲਤਾ। ਔਰ ਚੰਚਲ ਮਨ ਬਹੁਤ ਤੇਜ਼ ਸਿਆਣਪਾਂ ਦੀ ਵਰਤੋਂ ਕਰਦਾ। ਸਿਆਣਪਾਂ ਦਾ ਯੂਜ਼ ਕਰਕੇ, ਆਪਣੀ ਇੰਟੈਲੀਜੈਂਸੀ ਦਾ ਯੂਜ਼ ਕਰਕੇ ਕੰਟਰੋਲ ਕਰਨਾ ਚਾਹੁੰਦਾ ਹਰ ਚੀਜ਼ ਨੂੰ। ਤੁਸੀਂ ਦੇਖਿਆ ਇੱਕ ਪਰਿਵਾਰ ਵਿੱਚ ਇੱਕ ਵਿਅਕਤੀ ਬਹੁਤ ਚਤੁਰ ਹੈ, ਤੇਜ਼ ਹੈ, ਚੰਚਲ ਹੈ, ਉਹ ਸਾਰਿਆਂ ਨੂੰ ਚਾਹੁੰਦਾ ਮੇਰੇ ਹੱਕ 'ਚ ਰਹਿਣ, ਮੇਰੇ ਕਾਬੂ 'ਚ ਰਹਿਣ। ਇਹਦੇ ਨੁਕਸਾਨ ਵੀ ਨਹੀਂ ਉਹਨੂੰ ਪਤਾ, ਪਰਿਵਾਰ ਟੁੱਟੂਗਾ, ਨੁਕਸਾਨ ਹੋਊਗਾ, ਆਪਣਾ ਨੁਕਸਾਨ ਕਰਾ ਸਕਦਾ, ਪਰ ਉਹ ਆਗਾਜ਼ ਨਹੀਂ ਹੁੰਦਾ। ਇੱਕ ਔਰਤ ਇੱਕ ਸ਼ਾਂਤ ਪਰਿਵਾਰ 'ਚ ਆਈ, ਚੰਚਲ ਹੈ, ਬਹੁਤ ਖਤਰਨਾਕ ਹੈ। ਤੁਸੀਂ ਉਸ ਪਰਿਵਾਰ ਦਾ ਹਾਲ ਦੇਖ ਸਕਦੇ ਹੋ। ਫਿਰ ਚੰਚਲਤਾਈ ਤੋਂ ਚਤੁਰਾਈਆਂ ਪੈਦਾ ਹੁੰਦੀਆਂ ਨੇ। ਬਿਨਾਂ ਕਿਸੇ ਗੱਲ ਤੋਂ ਰੋ ਪਏ, ਬਿਨਾਂ ਕਿਸੇ ਗੱਲ ਤੋਂ ਹੱਸ ਪਏ। ਇਹਨੂੰ ਮਹਾਰਾਜ ਕਹਿੰਦੇ ਨੇ ਚਤੁਰਾਈ ਕਿਨੇ ਨਾ ਪਾਇਆ ਏ ਮਨ ਚੰਚਲਾ, ਚਤੁਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ। ਗੁਰੂ ਜੀ ਕਹਿੰਦੇ ਐ ਚੰਚਲ ਮਨ, ਚਤੁਰਾਈ ਨਾਲ, ਸਿਆਣਪ ਨਾਲ ਉਹਨੂੰ ਕੋਈ ਮਿਲ ਨਹੀਂ ਸਕਦਾ। ਤੂੰ ਚਤੁਰ ਹੈ, ਤੂੰ ਅੰਦਰ ਤੇਰੀ ਦੇਖ, ਅੰਦਰੋਂ ਤੂੰ ਬਾਹਰੋਂ ਇੱਕ ਨਹੀਂ। ਤੂੰ ਮੱਥਾ ਟੇਕਣਾ ਹੁੰਦਾ, ਲਾਈਨ ਤੋੜ ਕੇ ਅੱਗੇ ਚਲੇ ਜਾਂਦਾ, ਤੈਨੂੰ ਨਹੀਂ ਪਤਾ ਵੀ ਉਹਨੂੰ ਜਾਣਦਾ ਨਹੀਂ ਅੱਗੇ। ਤੂੰ ਗੁਰੂ ਨੂੰ ਇੰਨਾ ਭੋਲਾ ਸਮਝਦਾ, ਕੋਸ਼ਿਸ਼ ਕਰਦਾ ਭੱਜ ਕੇ ਅੱਗੇ ਵਗ ਜਾ, ਤੂੰ ਧੱਕੇ ਵੀ ਮਾਰਦਾ, ਤੂੰ ਚਤੁਰਾਈ ਕਿੰਨੀ ਵਰਤਦਾ, ਭੁੱਲ ਜਾਂਦਾ। ਜਿਹਨੂੰ ਮੱਥਾ ਟੇਕਣ ਜਾ ਰਿਹਾ ਉਹ ਤਾਂ ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ।
ਫਿਰ ਤੂੰ ਸੱਚਾ ਹੁੰਨਾ ਉਹਦੇ ਅੱਗੇ ਜਾ ਕੇ, ਉਹ ਕਹਿਣਾ ਮੇਰਾ ਭਲਾ ਹੋ ਜੇ। ਪਾਪ ਪੁੰਨ ਦੋਏ ਸਾਖੀ ਪਾਸ, ਕਿਆ ਮੂੰਹ ਲੈ ਕੀਚੈ ਅਰਦਾਸ। ਕਿ ਕਿਹੜੇ ਮੁਖ ਨਾਲ ਅਰਦਾਸ ਕਰ ਰਿਹਾ? ਹੁਣ ਇਹ ਤਾਂ ਦੇਖ ਤੇਰੀ ਹਾਲਤ ਕੀ ਸੀ ਮਨ ਦੇ, ਹੁਣ ਇਹ ਚੰਚਲਤਾ ਦੇਖ ਤੇਰੀ ਕਿੱਥੇ ਸੀ। ਤੇ ਮਹਾਰਾਜ ਬਹੁਤ ਡੀਪਲੀ ਗੱਲ ਸਮਝਾਉਂਦੇ ਆ। ਚੰਚਲ ਤ੍ਰਿਸ਼ਨਾ, ਤ੍ਰਿਸ਼ਨਾ ਤ੍ਰਿਸ਼ਨਾ ਵੈਸੇ ਲਫ਼ਜ਼ ਹਿੰਦੀ ਦਾ ਹੈ, ਇਹਨੂੰ ਪਿਆਸ ਕਹਿੰਦੇ ਨੇ। ਪੂਰਾ ਸ਼ਬਦ ਹੈ ਜਿਹੜਾ ਇਹ ਮ੍ਰਿਗ ਤ੍ਰਿਸ਼ਨਾ, ਗੁਰਬਾਣੀ ਚ ਬਚਨ ਆਉਂਦਾ ਨਾ, ਮ੍ਰਿਗ ਤ੍ਰਿਸ਼ਨਾ ਪੇਖ ਭੂਲਣੇ ਊਠੇ ਨਗਰ ਗੰਧਰਵ, ਜਿਨੀ ਸੱਚ ਅਰਾਧਿਆ ਨਾਨਕ ਮਨ ਤਨ ਫੱਬ। ਮ੍ਰਿਗ ਤ੍ਰਿਸ਼ਨਾ ਦਾ ਅਰਥ ਕੀ ਹੁੰਦਾ? ਮਿਰਗ ਹਿਰਨ ਦਾ ਨਾਮ ਹੈ। ਹਿਰਨ ਦੀ ਜਿਹੜੀ ਅੱਖ ਹੁੰਦੀ ਹੈ ਉਹ ਹੋਰ ਤਰੀਕੇ ਨਾਲ ਕੰਮ ਕਰਦੀ ਹੈ। ਗੁਰਬਾਣੀ 'ਚ ਬਹੁਤ ਪ੍ਰਮਾਣ ਨੇ ਜਾਨਵਰਾਂ ਦੇ ਵਿਕਾਰਾਂ ਦੇ ਰਿਲੇਟਡ। ਜਿਉ ਨਲਨੀ ਭ੍ਰਮ ਸੂਆ, ਸੋਚਿਆ ਇਸ ਦਾ ਬਚਨ ਕੀ ਹੈ ਕਦੇ? ਜਿਵੇਂ ਉੱਪਰ ਬੈਠੇ ਤੋਤੇ ਨੂੰ ਪਾਣੀ 'ਚ ਦੇਖ ਕੇ ਬੜਾ ਭੁਲੇਖਾ ਪੈਂਦਾ, ਭਰਮ 'ਚ ਪੈ ਜਾਂਦਾ, ਫਿਰ ਉਹਨੂੰ ਸ਼ਿਕਾਰੀ ਆ ਕੇ ਪਕੜ ਲੈਂਦਾ। ਜਾਂ ਗੁਰੂ ਸਾਹਿਬ ਕਹਿੰਦੇ, ਕੁੱਪ ਕੇ ਕਰ ਮੁਸ਼ਟ ਚੰਨਨ ਕੀ ਲੁਬਧ ਨਾ ਤਿਆਗ ਦਇਓ, ਜੋ ਜੋ ਕੀ ਕਰਮ ਕੀਓ ਲਾਲਚ ਲਗ ਤੇ ਤੇ ਬੰਧ ਪਰਿਓ। ਇੱਥੇ ਬਾਂਦਰ ਦੀ ਗੱਲ ਕਰਦੇ ਆ ਕਿ ਉਹ ਲਾਲਚ ਵਿੱਚ ਆ ਕੇ ਆਪਣਾ ਹੱਥ ਫਸਾ ਬੈਠਾ ਇੱਕ ਮਟਕੇ ਦੇ ਮੁੱਖ 'ਚ, ਤੇ ਸਦਾ ਲਈ ਗੁਲਾਮ ਬਣ ਗਿਆ। ਐ ਮਨੁੱਖ, ਜੋ ਜੋ ਕੀ ਕਰਮ ਕੀਓ ਲਾਲਚ ਲਗ ਤੇ ਤੇ ਬੰਧ ਪਰਿਓ, ਤੈਨੂੰ ਬੰਧਨ ਪੈਣਗੇ ਉਹ ਸਾਰੇ ਜੋ ਜੋ ਕਰਮ ਤੂੰ ਲਾਲਚ ਲਗ ਕਰੀ ਜਾਣਾ। ਗੁਰੂ ਜੀ ਬੜੇ ਪ੍ਰਮਾਣ ਦੇ ਕੇ ਸਮਝਾਉਂਦੇ ਆ ਔਰ ਰਿਐਲਿਟੀ ਦੇ ਨਾਲ ਮੈਚ ਕਰਦੇ ਆ ਸਾਰੇ। ਤ੍ਰਿਸ਼ਨਾ ਸਭ ਤੋਂ ਜ਼ਿਆਦਾ ਹੁੰਦੀ ਹੈ ਮਿਰਗ ਦੇ ਵਿੱਚ, ਔਰ ਐਸੀ ਤ੍ਰਿਸ਼ਨਾ ਜਿਹੜੀ ਝੂਠ ਪੈਦਾ ਕਰਦੀ ਹੈ। ਜਦੋਂ ਮਿਰਗ ਨੂੰ ਪਾਣੀ ਦੀ ਪਿਆਸ ਲੱਗਦੀ ਹੈ, ਉਹ ਅੱਖਾਂ ਨਾਲ ਦੂਰ ਨਜ਼ਰ ਮਾਰਦਾ ਹੈ, ਪਾਣੀ ਕਿੱਥੇ ਹੈ? ਤਾਂ ਮਾਰੂਥਲ ਦੇ ਵਿੱਚ ਇੱਕ ਭਰਮ ਪੈਦਾ ਹੁੰਦਾ ਹੈ, ਇੱਕ ਝੂਠੀ ਰਿਫਲੈਕਸ਼ਨ ਪੈਦਾ ਹੁੰਦੀ ਹੈ। ਪੰਜ ਸੱਤ ਕਿਲੋਮੀਟਰ ਤੇ ਇੱਕ ਤਲਾਬ ਸਰੋਵਰ ਹੈ। ਅਗਰ ਤੁਸੀਂ ਰਾਜਸਥਾਨ ਦੇ ਵਿੱਚ ਜਾਓਗੇ ਕਦੇ ਗੱਡੀ ਲੈ ਕੇ, ਤੁਹਾਨੂੰ ਦੂਰ ਦੁਰਾਡੇ ਸੜਕ ਤੇ ਐਂ ਲੱਗੂ ਜਿਵੇਂ ਪਾਣੀ ਹੈ, ਪਰ ਜਦੋਂ ਤੁਸੀਂ ਨੇੜੇ ਜਾਓਗੇ ਤੁਹਾਨੂੰ ਪਾਣੀ ਨਹੀਂ ਮਿਲਣਾ। ਅੱਖ ਦਾ ਛਲਾਵਾ, ਉਹ ਮਿਰਗ ਤ੍ਰਿਸ਼ਨਾ ਹੈ। ਮਿਰਗ ਹਿਰਨ ਬਹੁਤ ਤੇਜ਼ੀ ਨਾਲ ਭੱਜਦਾ ਪਾਣੀ ਪੀਣ ਵਾਸਤੇ, ਜਦੋਂ ਦੇਖਦਾ ਅੱਗੇ ਜਾ ਕੇ ਉਹਨੂੰ ਸਰੋਵਰ ਨਹੀਂ ਮਿਲਦਾ।
ਫਿਰ ਉਹਨੂੰ ਉਹੀ ਸਰੋਵਰ ਅੱਗੇ ਮਿਲਦਾ ਪੰਜ ਕਿਲੋਮੀਟਰ ਗਾਹਾਂ, ਦਿਖਦਾ, ਨਜ਼ਰ ਆਉਂਦਾ, ਉਹਦਾ ਮਨ ਮੰਨ ਜਾਂਦਾ, ਫਿਰ ਉਹ ਭੱਜਦਾ। ਫਿਰ ਜਦੋਂ ਨੇੜੇ ਜਾਂਦਾ ਕੁਛ ਵੀ ਨਹੀਂ ਮਿਲਦਾ। ਉਹ ਭੱਜਦਾ ਭੱਜਦਾ ਭੱਜਦਾ, ਪਿਆਸ ਵੱਧਦੀ ਜਾਂਦੀ ਹੈ, ਭੱਜਦਾ ਰਹਿੰਦਾ, ਪਿਆਸ ਹੋਰ ਵੱਧਦੀ ਹੈ, ਹੋਰ ਭੱਜਦਾ, ਉਸ ਪਿਆਸ ਦੇ ਸਦਕਾ, ਝੂਠ ਦੇ ਸਦਕਾ ਮਰ ਜਾਂਦਾ। ਹੁਣ ਇਹ ਚੀਜ਼ ਚੰਚਲ ਤ੍ਰਿਸ਼ਨਾ ਮਨੁੱਖ ਦੇ ਅੰਦਰ ਹੈ। ਮਨੁੱਖ ਆਸਾ ਮਨਸਾ ਬੰਧਨੀ ਪਾਈ। ਸਾਨੂੰ ਕਾਹਦੀ ਪਿਆਸ ਲੱਗਦੀ ਹੈ? ਆਸ ਦੀ। ਸਾਨੂੰ ਐਂ ਲੱਗਦਾ ਹੈ ਸਾਡੇ ਜੀਵਨ ਦੀ ਜਿਹੜੀ ਸੰਤੁਸ਼ਟੀ ਹੈ ਉਹ ਉੱਥੇ ਪਈ ਹੈ ਪੰਜ ਕਿਲੋਮੀਟਰ ਗਾਂਹ, ਜਿੱਥੇ ਮੇਰੇ ਪੰਜ ਡਿਜ਼ਾਇਰ ਨੇ। ਮੇਰਾ ਬੇਟਾ ਸੈਟਲ ਹੋ ਜੇ, ਮੇਰਾ ਆਹ ਕੰਮ ਹੋ ਜੇ, ਮੇਰਾ ਘਰ ਲਿਆ ਜਾਵੇ, ਮੈਨੂੰ ਆਹ ਹੋ ਜੇ, ਮੈਂ ਸ਼ਾਂਤ ਹੋ ਜਾਊਂ। ਫਿਰ ਅਸੀਂ ਭੱਜਦੇ ਹਾਂ ਉਹਦੇ ਵੱਲ, ਪੰਜ ਸੱਤ ਸਾਲ ਭੱਜ ਕੇ ਉਹ ਡਿਜ਼ਾਇਰ ਪੂਰੇ ਕਰ ਲੈਂਦੇ ਹਾਂ। ਸਾਨੂੰ ਉੱਥੇ ਸੰਤੁਸ਼ਟੀ ਨਹੀਂ ਮਿਲਦੀ। ਨਵੇਂ ਡਿਜ਼ਾਇਰ ਆ ਜਾਂਦੇ ਆ, ਨਵੀਂ ਨਵਾਂ ਤਲਾਅ ਨਜ਼ਰ ਆਉਣ ਲੱਗ ਜਾਂਦਾ ਦੂਰ ਦੁਰਾਡੇ। ਹੁਣ ਗੱਲ ਹੋਰ ਕਮਾਉਣ ਦੀ, ਹੋਰ ਸੋਹਣੇ ਦੀ, ਹੋਰ ਵਧੀਆ ਦੀ ਹੋ ਗਈ। ਫਿਰ ਬੰਦਾ ਪੰਜ ਦਸ ਪੰਦਰਾਂ ਸਾਲ ਭੱਜਦਾ, ਡਿਜ਼ਾਇਰ ਪੂਰੇ ਹੋ ਜਾਂਦੇ, ਹੁਣ ਤੀਜੀ ਪੀੜ੍ਹੀ ਦਾ ਫਿਕਰ ਪੈ ਜਾਂਦਾ। ਪਹਿਲਾਂ ਉਹਦੇ ਪੈਦਾ ਹੋਣ ਦੀ ਫਿਕਰ, ਫਿਰ ਉਹ ਵਧੀਆ ਹੈਲਥੀ ਹੋਵੇ ਫਿਕਰ, ਫਿਰ ਉਹ ਪੜ੍ਹਾਈ ਵਧੀਆ ਕਰ ਜੇ ਫਿਕਰ, ਫਿਰ ਉਹ ਨਸ਼ਿਆਂ ਤੋਂ ਬਚੇ ਫਿਕਰ, ਫਿਰ ਉਹਦਾ ਵਿਆਹ ਹੋ ਜੇ ਫਿਕਰ, ਹੁਣ ਉਹਨੂੰ ਕੰਮਕਾਰ ਮਿਲ ਜੇ ਫਿਕਰ, ਫਿਰ ਅਗਾਂਹ ਉਹਦੇ ਬੱਚੇ ਹੋ ਜਾਣ ਫਿਕਰ, ਫਿਰ ਉਹਨਾਂ ਬੱਚਿਆਂ ਦਾ ਫਿਕਰ। ਮਹਾਰਾਜ ਕਹਿੰਦੇ ਤ੍ਰਿਸ਼ਨਾ ਵਿਰਲੇ ਹੀ ਕੀ ਬੂਝੀ ਹੈ। ਤ੍ਰਿਸ਼ਨਾ ਤਾਂ ਕਦੇ ਨਹੀਂ ਬੁਝਦੀ। ਕੋਈ ਇਨਸਾਨ ਨਹੀਂ ਜਿਹਨੇ ਐਵੇਂ ਆਖਿਆ ਹੋਵੇ ਹੱਥ ਖੜੇ ਕਰਕੇ ਵੀ ਰੱਬਾ ਮੈਂ ਰੱਜ ਗਿਆ। ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਕੋਈ ਨਹੀਂ ਰੱਜਿਆ, ਮਹਾਰਾਜ ਕਹਿੰਦੇ ਸਭ ਭੁੱਖੇ ਨੇ। ਹਜ਼ੂਰ ਤਾਂ ਇੱਥੋਂ ਤੱਕ ਕਹਿੰਦੇ ਨੇ ਮੰਗੋ ਨਾਹੀ ਰੰਕ ਸਭ ਦੇਖੋ। ਬੜਾ ਕਮਾਲ ਦਾ ਵਚਨ ਹੈ ਗੁਰਬਾਣੀ ਦਾ। ਗੁਰੂ ਜੀ ਕਹਿੰਦੇ ਦੁਨੀਆ 'ਚ ਮੰਗਤੇ ਨੇ, ਇਸ ਪਲੈਨਟ ਤੇ ਜੋ ਵੀ ਹਿਊਮਨ ਐਗਜ਼ਿਸਟ ਕਰਦਾ ਹੈ ਗੁਰੂ ਜੀ ਉਹਨੂੰ ਮੰਗਤਾ ਕਹਿੰਦੇ ਆ, ਕਿਉਂਕਿ ਉਹਦੇ ਅੰਦਰ ਡਿਜ਼ਾਇਰ ਪਿਆ ਹੈ, ਉਹ ਕੋਈ ਡਿਮਾਂਡ ਕਰ ਰਿਹਾ ਹੈ ਕਿ ਮੈਨੂੰ ਆਹ ਮਿਲ ਜੇ। ਚਾਹੇ ਉਹ ਗਰੀਬ ਹੈ, ਗਰੀਬ ਦੀਆਂ ਆਪਣੀਆਂ ਡਿਮਾਂਡਾਂ ਨੇ, ਉਹਦੇ ਤੋਂ ਅਮੀਰ ਹੈ ਉਹਨਾਂ ਦੀਆਂ ਆਪਣੀਆਂ ਡਿਮਾਂਡਾਂ ਨੇ, ਬਹੁਤ ਅਮੀਰ ਹੈ ਉਹਨਾਂ ਦੀਆਂ ਆਪਣੀਆਂ ਡਿਮਾਂਡਾਂ ਨੇ। ਦੁਨੀਆ ਦੇ ਸਭ ਤੋਂ ਅਮੀਰ ਆਦਮੀਆਂ ਦੀ ਲਿਸਟ 'ਚ ਨਾਮ ਹੈ ਤਾਂ ਉਹਦੀਆਂ ਵੀ ਆਪਣੀਆਂ ਡਿਮਾਂਡਾਂ ਨੇ।
ਪਿੱਛੇ ਜੇ ਐਲੋਨ ਮਸਕ ਦਾ ਟਵੀਟ ਆਇਆ ਸੀ ਕਿ ਮੇਰਾ ਬੇਟਾ ਵਿਗੜ ਗਿਆ। ਮੇਰਾ ਬੇਟਾ ਇਹ ਸਮਝਦਾ ਹੈ ਕਿ ਉਹ ਬਹੁਤ ਜ਼ਿਆਦਾ ਸਿਆਣਾ ਹੈ, ਉਹ ਆਪਣੇ ਡਿਸੀਜਨ ਖੁਦ ਲੈਂਦਾ ਹੈ, ਆਪਣੇ ਬਾਪ ਤੋਂ ਨਹੀਂ ਪੁੱਛਦਾ। ਕਹਿੰਦਾ ਉਹਨੂੰ ਆਪਣੇ ਪਿਤਾ ਤੋਂ ਪੁੱਛ ਕੇ ਕੰਮ ਕਰਨਾ ਚਾਹੀਦਾ। ਹੁਣ ਉਹਦਾ ਡਿਜ਼ਾਇਰ ਹੈ, ਉਹ ਵੀ ਭੁੱਖ ਹੈ, ਉਹਦੇ ਅੰਦਰ ਵੀ ਨੀਡ ਨੇ, ਉਹਦੇ ਅੰਦਰ ਵੀ ਜ਼ਰੂਰਤਾਂ ਨੇ, ਉਹਦੇ ਅੰਦਰ ਵੀ ਤ੍ਰਿਸ਼ਨਾ ਹੈ। ਇੱਕ ਮਾ ਪਾਸੇ ਮਹਾਰਾਜ ਨੇ, ਸਤਿਗੁਰੂ ਤੱਤੀ ਤਵੀ ਤੇ ਬੈਠੇ ਨੇ, ਕੋਈ ਡਿਮਾਂਡ ਨਹੀਂ, ਤੇਰਾ ਕੀਆ ਮੀਠਾ ਲਾਗੈ। ਕਦੇ ਕੰਪੈਰੀਜ਼ਨ ਕਰੋ, ਕਦੇ ਕਦੇ ਨਾ ਜ਼ਿੰਦਗੀ ਚੋਂ ਥੋੜਾ ਟਾਈਮ ਫ੍ਰੀ ਕੱਢ ਕੇ ਸੋਚੋ ਇਹਨਾਂ ਚੀਜ਼ਾਂ ਤੇ, ਕਿੱਥੇ ਮਹਾਰਾਜ ਕਹਿੰਦੇ ਨੇ, ਮਹਾਰਾਜ ਕਿੱਥੇ ਗੱਲ ਕਰ ਰਹੇ ਨੇ, ਕਿੰਨੀ ਸੱਚੀ ਗੱਲ ਆ। ਯੂਨੀਵਰਸਲ ਲੈਵਲ ਦੇ ਟਰੁੱਥ ਗੁਰੂ ਜੀ ਉਜਾਗਰ ਕਰਦੇ ਆ। ਬਹੁਤ ਵਾਰ ਇੱਕ ਗੱਲ ਆਉਂਦੀ ਹੈ ਕਿ ਐਂਡਰਿਊ ਕਾਰਨੇਗੀ ਦੀ, ਸਿਕੰਦਰ ਦੀ। ਇਹ ਦੋ ਬੰਦੇ ਹੋਏ ਆ ਜਿਨ੍ਹਾਂ ਨੇ ਬਹੁਤ ਵੈਲਥ ਇਕੱਠੀ ਕੀਤੀ। ਇੱਕ ਨੇ ਲੈਂਡ, ਸਿਕੰਦਰ ਅਲੈਗਜ਼ੈਂਡਰ। ਦੁਨੀਆ 'ਚ ਇੰਨਾ ਲੈਂਡ ਕਦੇ ਕਿਸੇ ਦੇ ਕੋਲ ਨਹੀਂ ਸੀ ਜਿੰਨਾ ਸਿਕੰਦਰ ਕੋਲ ਸੀ। ਲੈਂਡ ਇੱਕ ਵੈਲਥ ਹੈ, ਜ਼ਮੀਨ। ਯੂਨਾਨ ਤੋਂ ਲੈ ਕੇ ਅਫਗਾਨਿਸਤਾਨ ਤੱਕ ਸਾਰਾ ਏਰੀਆ ਜਿੱਤਿਆ ਉਹਨੇ। ਪੰਜਾਬ ਚੋਂ ਮੁੜਿਆ ਸੀ, ਅਫਗਾਨਿਸਤਾਨ ਤੋਂ ਪਿੱਛਾ ਪਿੱਛਾ ਪੁੱਠਾ ਮੁੜਦਾ ਉਹ, ਦਰਰਾਏ ਖੈਬਰ ਤੋਂ, ਜਿਹਨੂੰ ਹਰੀ ਸਿੰਘ ਨਲਵੇ ਨੇ ਫਤਿਹ ਕੀਤਾ ਸੀ, ਹੋਰ ਕੋਈ ਅੱਜ ਤੱਕ ਫਤਿਹ ਨਹੀਂ ਸੀ ਕਰ ਸਕਿਆ। ਉੱਥੋਂ ਸਿਕੰਦਰ ਵਾਪਸ ਮੁੜਿਆ ਸੀ, ਪਰ ਉੱਥੋਂ ਤੱਕ ਦੀ ਜ਼ਮੀਨ ਉਹਦੇ ਨਾਮ ਆ ਗਈ ਸੀ। ਜਦੋਂ ਐਂਡ ਵਿੱਚ ਉਹਦੀ ਡੈਥ ਹੋਣ ਵਾਲੀ ਹੁੰਦੀ ਹੈ, ਸਾਰੀ ਜ਼ਮੀਨ ਦਾਅ ਤੇ ਲਾ ਦਿੰਦਾ ਉਹ ਕਿ ਮੈਨੂੰ ਬਚਾ ਲਿਆ ਜਾਵੇ। ਇੱਕੋ ਡਿਜ਼ਾਇਰ ਹੈ, ਕਹਿੰਦਾ ਮੈਂ ਮੇਰੀ ਮਾਂ ਨੂੰ ਮਿਲਣਾ ਚਾਹੁੰਦਾ, ਪ੍ਰੋਮਿਸ ਕੀਤਾ ਸੀ ਮੈਂ ਉਹਦੇ ਨਾਲ ਕਿ ਮੈਂ ਉਹਨੂੰ ਮਿਲਣਾ। ਵੈਦ ਉਹਨੂੰ ਕਹਿੰਦੇ ਆ ਅਸੀਂ ਬਚਾ ਨਹੀਂ ਸਕਦੇ। ਉਹ ਕਹਿੰਦਾ ਮੈਂ ਸਾਰੀ ਉਮਰ ਸਾਵਾਸ ਦੇ ਕੇ, ਆਪਣੀ ਜ਼ਿੰਦਗੀ ਦੇ ਕੇ ਜਿਹੜੀ ਧਰਤੀ ਇਕੱਠੀ ਕੀਤੀ, ਉਹ ਧਰਤੀ ਵੇਚ ਕੇ ਮੈਂ ਸਵਾਸ ਨਹੀਂ ਲੈ ਸਕਦਾ, ਉਹ ਵੀ ਤਿੰਨ ਚਾਰ ਘੰਟਿਆਂ ਵਾਲੇ, ਤਿੰਨ ਚਾਰ ਘੰਟਿਆਂ ਦੇ ਸਵਾਸ ਨਹੀਂ ਮੈਂ ਖਰੀਦ ਸਕਦਾ। ਪੂਰੇ ਸਾਹਾਂ ਨੂੰ ਵੇਚ ਕੇ ਇਕੱਠੀ ਕੀਤੀ ਹੋਈ ਧਰਤੀ ਦੇ ਨਾਲ ਵੀ, ਧਰਤੀ ਨੂੰ ਸੇਲ ਕਰਕੇ। ਕਿੱਡਾ ਕਮਾਲ ਦਾ ਵਚਨ ਹੈ।
ਦੂਸਰਾ Andrew Carnegie, steel corporation company ਦਾ ਮਾਲਕ। ਜਿੰਨੇ ਯੂ ਐਸ ਏ ਦੇ ਬੰਦੇ ਹੋ, ਗੁਰਮੁਖ ਹੋ, ਤੁਹਾਡੇ ਡਾਲਰ ਦਾ ਜਿਹੜਾ ਰੇਟ ਹੈ, ਜੀ ਡੀ ਪੀ ਹੈ, ਉੱਪਰ ਗਈ ਸੀ ਉਹ। ਰੀਜ਼ਨ ਉਹਦਾ ਮੇਨ ਬੰਦਾ ਸੀ ਐਂਡਰਿਊ ਕਾਰਨੇਗੀ। ਕਦੇ ਪੜ੍ਹ ਕੇ ਦੇਖਿਓ ਇਹਦੇ ਬਾਰੇ। ਦੁਨੀਆ ਦੀ ਸਭ ਤੋਂ ਸਟੀਲ ਕਾਰਪੋਰੇਸ਼ਨ ਵੱਡੀ ਕੰਪਨੀ ਦਾ ਮਾਲਕ ਸੀ। ਇਹਦੇ ਬਹੁਤ ਤਕੜੇ ਐਸੈਟ ਸੀਗੇ। ਮੇਬੀ ਨੀਅਰ ਅਬਾਊਟ ਇਹ ਕੈਲੀਫੋਰਨੀਆ ਰਹਿੰਦਾ ਹੁੰਦਾ ਸੀ। ਨਾਈਨਟੀਨ ਸਿਕਸਟੀ ਦੀ ਗੱਲ ਹੈ, ਡੈਥ ਬੈੱਡ ਤੇ ਸੀ ਇਹ। ਚਾਰ ਸੌ ਉੱਨੀ ਬਿਲੀਅਨ ਡਾਲਰ ਦੀ ਪ੍ਰਾਪਰਟੀ ਸੀ ਬੰਦੇ ਕੋਲੇ। ਅੱਜ ਦੇ ਪੰਜ ਅਮੀਰ ਘਰਾਣਿਆਂ ਨੂੰ ਜੋੜੋ, ਉਹਨਾਂ ਦੀ ਵੈਲਥ ਵੀ ਇੰਨੀ ਹੈ ਨਹੀਂ ਉਸ ਟਾਈਮ ਤੇ ਜਿੰਨੀ ਇਹਦੇ ਕੋਲੇ ਸੀ। ਆਖਰੀ ਦਿਨ ਹੁੰਦਾ ਇਹਦਾ, ਇਹਨੂੰ ਆ ਕੇ ਨਰਸ ਕਹਿੰਦੀ ਹੈ ਵੀ, ਡਾਕਟਰ ਕਹਿੰਦੇ ਆ ਵੀ ਅਸੀਂ ਤੈਨੂੰ ਬਚਾ ਨਹੀਂ ਸਕਦੇ। ਚਿੱਟੇ ਵਾਲ ਸਿਰ ਦੇ, ਦਾੜ੍ਹੀ ਚਿੱਟੀ ਸੀ। ਰੋ ਪਿਆ ਇਹ ਉਸ ਦਿਨ, ਅੱਖਾਂ 'ਚੋਂ ਹੰਝੂ ਆ ਗਏ। ਉਹਨਾਂ ਨੇ ਕਿਹਾ ਵੀ ਜ਼ਿੰਦਗੀ 'ਚ ਤੂੰ ਇੰਨਾ ਕਮਾਇਆ ਹੈ, ਇਹੋ ਜਿਹੇ ਘਰਾਂ ਘਰਾਂ 'ਚ ਰਿਹਾ ਜਿਹਦਾ ਕੋਈ ਸੁਪਨਾ ਵੀ ਨਹੀਂ ਲੈ ਸਕਦੇ, ਇਹੋ ਜਿਹੀਆਂ ਚੀਜ਼ਾਂ ਖਾਧੀਆਂ, ਉਹ ਕੀਤਾ ਜੋ ਕੋਈ ਨਹੀਂ ਕਰ ਸਕਿਆ। ਤੂੰ ਤਾਂ ਸੰਤੁਸ਼ਟੀ ਨਾਲ ਮਰਨਾ ਚਾਹੀਦਾ ਹੈ। ਸੈਂਤੀ ਸੌ ਸਾਲ ਤੱਕ ਤੇਰੀ ਪ੍ਰਾਪਰਟੀ ਨੂੰ, ਤੇਰੇ ਪੈਸੇ ਨੂੰ ਅਗਰ ਕੋਈ ਅੱਗ ਲਾਈ ਜਾਵੇ ਤਾਂ ਮੁੱਕਣੀ ਨਹੀਂ। ਤੂੰ ਤਾਂ ਇੰਨਾ ਅਮੀਰ ਹੈ, ਇੰਨੀਆਂ ਪੀੜ੍ਹੀਆਂ ਬਹਿ ਕੇ ਖਾ ਸਕਦੀਆਂ ਤੇਰੀਆਂ, ਤੂੰ ਕਿਉਂ ਰੋ ਰਿਹਾ? ਸਿਕਿਉਰਿਟੀ ਤੇਰੇ ਕੋਲੇ ਆ, ਪੈਸੇ ਪੱਖੋਂ ਵੈਲਿਊ ਤੇਰੇ ਕੋਲੇ ਆ, ਵੈਲਥ ਤੇਰੇ ਕੋਲੇ ਆ, ਇਹ ਹੰਝੂ ਕਿਸ ਗੱਲ ਦੇ? ਉਹ ਕਹਿੰਦਾ ਦੋ ਗੱਲਾਂ ਨੇ ਜਿਹਦੇ ਕਰਕੇ ਮੈਂ ਰੋ ਰਿਹਾ। ਪਹਿਲੀ ਤਾਂ ਇਹ ਹੈ ਕਿ ਪੈਸਾ ਪਾਵਰ ਹੈ, ਮੈਂ ਕੁਛ ਵੀ ਖਰੀਦ ਲੈਂਦਾ ਸੀ ਮੇਰੀ ਜ਼ਿੰਦਗੀ ਵਿੱਚ ਪੈਸੇ ਨਾਲ, ਪਰ ਜਿਹੜੀ ਆ ਮੌਤ ਆ ਰਹੀ ਹੈ ਨਾ, ਅੱਜ ਮੇਰੇ ਪੈਸੇ ਦੀ ਤਾਕਤ ਘੱਟ ਪੈ ਰਹੀ ਹੈ, ਮੈਨੂੰ ਪੈਸੇ ਦੇ ਸਦਕਾ ਰੋਕ ਨਹੀਂ ਪਾ ਰਿਹਾ। ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਇਹਦੇ ਅੱਗੇ ਕਮਜ਼ੋਰ ਹਾਂ। ਦੂਸਰੀ ਗੱਲ, ਅਗਰ ਮੈਂ ਪਿੱਛੇ ਨਿਗਾਹ ਮਾਰਦਾ ਨਾ, ਤਾਂ ਮੇਰੇ ਡਿਜ਼ਾਇਰ ਪੂਰੇ ਨਹੀਂ ਹੋਏ। ਹੁਣ ਦੇਖਿਓ ਤ੍ਰਿਸ਼ਨਾ ਕਿਹਨੂੰ ਕਹਿੰਦੇ ਆ ਤੇ ਕਿੱਡੀ ਖਤਰਨਾਕ ਆ। ਉਹ ਉਹਨੂੰ ਪੁੱਛਿਆ ਵੀ ਡਿਜ਼ਾਇਰ ਕਿਉਂ ਨਹੀਂ ਪੂਰੇ ਹੋਏ? ਉਹ ਕਹਿੰਦਾ ਮੈਂ ਵਨ ਵਨ ਥਾਊਜ਼ੈਂਡ ਬਿਲੀਅਨ ਜੋੜਨੇ ਸੀ। ਕਹਿੰਦਾ ਮੈਨੂੰ ਤਾਂ ਐਂ ਲੱਗੀ ਜਾਂਦਾ ਮੈਂ ਗਰੀਬ ਹੀ ਮਰ ਗਿਆ, ਚਾਰ ਸੌ ਉੱਨੀ ਬਿਲੀਅਨ ਮੇਰੇ ਲਈ ਕੋਈ ਮੈਟਰ ਹੀ ਨਹੀਂ ਕਰਦੇ। ਮੇਰਾ ਡਿਜ਼ਾਇਰ ਹਜ਼ਾਰ ਬਿਲੀਅਨ ਡਾਲਰ ਦਾ ਸੀ।
ਦਸ ਲੱਖ ਡਾਲਰ ਨਾਲ ਇੱਕ ਮਿਲੀਅਨ ਬਣਦਾ, ਦਸ ਮਿਲੀਅਨ ਨਾਲ ਇੱਕ ਬਿਲੀਅਨ ਬਣਦਾ। ਚਾਰ ਸੌ ਉੱਨੀ ਬਿਲੀਅਨ ਡਾਲਰ ਉਹਦੇ ਕੋਲ ਨੇ ਔਰ ਉਹ ਹਜ਼ਾਰ ਬਿਲੀਅਨ ਜੋੜਨੇ ਚਾਹੁੰਦਾ ਸੀ। ਤੁਸੀਂ ਉਹਦੀ ਨੈਟਵਰਥ ਦਾ ਅੰਦਾਜ਼ਾ ਲਾਓ ਕਿੰਨੀ ਹੋਏਗੀ। ਕਮਾਲ ਦੀ ਗੱਲ ਹੈ। ਫਿਰ ਵੀ ਉਹ ਭੁੱਖਾ ਰਿਹਾ, ਰੱਜਿਆ ਨਹੀਂ। ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ। ਗੁਰੂ ਮਹਾਰਾਜ ਕਹਿੰਦੇ ਐ ਪ੍ਰਾਣੀ ਚੰਚਲ ਤ੍ਰਿਸ਼ਨਾ ਸੰਗ ਵਸਤ ਹੈ, ਯਾ ਤੇ ਥਿਰ ਨਾ ਰਹਾਈ। ਦੇਖਿਆ ਚੰਚਲ ਤ੍ਰਿਸ਼ਨਾ ਕਿੱਡੀ ਖਤਰਨਾਕ ਹੈ। ਜੇ ਤਾਂ ਰੱਜ ਆ ਗਏ, ਆ ਜੇ ਮਨੁੱਖ ਨੂੰ, ਰੱਜ ਪ੍ਰੇਮ ਨਾਲ ਆਉਂਦਾ। ਜੇ ਕਰਤੇ ਨਾਲ ਪ੍ਰੇਮ ਮਨ ਜੁੜ ਜੇ, ਗੁਣ ਗਾਉਣ ਲੱਗ ਜਾਈਏ, ਐਸਾ ਆਦਮੀ ਥੋੜੇ ਤੋਂ ਥੋੜੇ ਚ ਵੀ ਰੱਜ ਜਾਂਦਾ। ਇਹੋ ਜਿਹੇ ਸਿੱਖ ਹੋਏ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਕੁਛ ਮੰਗ ਲਓ, ਕਹਿੰਦੇ ਮਹਾਰਾਜ ਕੋਈ ਚੀਜ਼ ਹੀ ਨਹੀਂ ਆ ਰਹੀ ਮਨ ਚ, ਕੀ ਮੰਗੀਏ, ਕੁਛ ਰਹਿ ਹੀ ਨਹੀਂ ਗਿਆ, ਕਹਿੰਦੇ ਸਾਰਾ ਕੁਛ ਹੀ ਮਿਲ ਗਿਆ ਤੁਹਾਡੇ ਤੋਂ। ਐ ਤ੍ਰਿਸ਼ਨਾ ਮਰਦੀ ਹੈ, ਐ ਅੰਦਰ ਦੀ ਉਹ ਭੁੱਖ ਮਰਦੀ ਹੈ ਜਿਹਦੇ ਲਈ ਸਾਰੀ ਕਾਇਨਾਤ ਬੌਲੀ ਹੋਈ ਪਈ ਹੈ। ਕਠਨ ਕ੍ਰੋਧ ਘਟ ਹੀ ਕੇ ਭੀਤਰ ਜੇ ਸੁਧ ਸਭ ਬਿਸਰਾਈ। ਗੁਰੂ ਜੀ ਸੁੱਧ ਕਹਿੰਦੇ ਨੇ ਹੋਸ਼ ਨੂੰ, ਕੌਨਸ਼ੀਅਸਨੈਸ। ਕੱਲ ਗੁਰੂ ਜੀ ਨੇ ਅਨਕੌਨਸ਼ੀਅਸਨੈਸ ਦੀ ਗੱਲ ਕੀਤੀ ਸੀ, ਕੱਲ ਬਚਨ ਆ ਗਏ ਸੀ ਵੈਸੇ। ਮਹਾਰਾਜ ਕਹਿੰਦੇ ਕ੍ਰੋਧ ਤੇਰੇ ਘਟ 'ਚ ਵਸਦਾ, ਇਹ ਵਸ 'ਚ ਨਹੀਂ ਆ ਰਿਹਾ, ਘਾਟ ਵਿੱਚ ਸਥਿਰ ਹੋ ਗਿਆ ਇਹ, ਇਹ ਖੂਨ 'ਚ ਮਿਲ ਗਿਆ ਅੰਦਰ, ਇਹ ਦਿਲਾਂ ਦੇ ਵਿੱਚ ਗਮਨ ਕਰਦਾ, ਇਹ ਕੱਢਣਾ ਬੜਾ ਔਖਾ ਹੋਇਆ ਪਿਆ। ਜੇ ਸੁੱਧ ਸਭ ਵਿਸਰਾਈ, ਤੇਣੇ ਸਾਰਾ ਹੋਸ਼ ਖਤਮ ਕਰਤਾ ਮਨੁੱਖ ਦਾ, ਅਕਲ ਨੂੰ ਇਹਨੇ ਪੰਜਾ ਮਾਰਿਆ। ਰਤਨ ਗਿਆਨ ਸਭ ਹੀ ਕੋ ਹਿਰ ਲੀਨਾ, ਸ੍ਰੇਸ਼ਟ ਗਿਆਨ ਇਹ ਚੋਰੀ ਕਰ ਲੈਂਦਾ। ਸ੍ਰੇਸ਼ਟ ਗਿਆਨ ਕਿਹੜਾ? ਜਿਹੜਾ ਆਤਮਾ ਦਾ ਗਿਆਨ ਆ। ਆਤਮਾ ਦਾ ਗਿਆਨ ਕੀ ਆ? ਮੈਂ ਸੰਸਾਰ ਚ ਆਇਆ ਮਾਲਕ ਵਾਹਿਗੁਰੂ ਜੀ ਨੂੰ ਮਿਲਣ ਵਾਸਤੇ। ਉਹ ਇਹ ਭੁਲਾ ਦਿੰਦਾ, ਉਧਰੋਂ ਸਾਨੂੰ ਅੰਨ੍ਹਾ ਕਰ ਦਿੰਦਾ। ਸਾਨੂੰ ਰੋਜ਼ ਸੰਗਤ ਵਿੱਚ ਆ ਕੇ ਯਾਦ ਆਉਂਦੀ ਆ ਕਿ ਅਸੀਂ ਕੀ ਲੈਣ ਆਏ ਆ, ਤੇ ਘਰੇ ਜਾ ਕੇ ਫੇਰ ਭੁੱਲ ਜਾਂਦੇ ਆ। ਫੇਰ ਅਗਲੇ ਦਿਨ ਚਾਰ ਘੰਟੇ ਸੰਗਤ ਕਰਦੇ ਆ, ਘਰੇ ਜਾ ਕੇ ਸਾਡਾ ਫੇਰ ਉਹੀ ਹਾਲ ਹੈ।
ਰਤਨ ਗਿਆਨ ਸਭ ਹੀ ਕੋ ਹਿਰ ਲੀਨਾ, ਤਾਂ ਸਿਉ ਕਛ ਨਾ ਬਸਾਈ। ਏਸ਼ ਨਹੀਂ ਜਾ ਰਹੀ ਮਨੁੱਖ ਦੀ, ਹੁਣ ਇਹ ਤਾਂ ਰੋਗ ਹੈ। ਗਿਆਨ ਓਝਲ ਹੋ ਗਿਆ, ਭੁੱਲ ਗਏ। ਕ੍ਰੋਧ ਅੰਦਰ ਵਸਦਾ ਹੈ, ਸੁੱਧ ਸਾਡੀ ਬਿਸਰ ਗਈ, ਚੰਚਲਤਾ ਮਨ ਚ ਆਈ ਹੈ, ਤ੍ਰਿਸ਼ਨਾ ਸਾਡੇ ਅੰਦਰ ਅੱਗ ਬਣ ਕੇ ਜਗ ਰਹੀ ਹੈ, ਮਨ ਕਾਬੂ ਨਹੀਂ ਆ ਰਿਹਾ, ਇਹ ਰੋਗ ਹੈ। ਜੋਗੀ ਜਤਨ ਕਰਤ ਸਭ ਹਾਰੇ, ਗੁਣੀ ਰਹੇ ਗੁਣ ਗਾਈ। ਜਿਹੜੇ ਧਿਆਨ ਲਾਉਣ ਵਾਲੇ ਮਾਰਗ ਦੱਸਦੇ ਆ ਮਹਾਰਾਜ ਨੇ, ਉਹ ਵੀ ਛੇਕ ਦਿੱਤੇ ਇੱਥੇ। ਜਿਹੜੇ ਯੋਗ ਸਾਧਨਾ ਨਾਲ ਕਰਦੇ ਨਾ ਧਿਆਨ, ਜਿਵੇਂ ਰੇਚਕ ਦੀ ਮੁਦਰਾ ਹੁੰਦੀ ਹੈ, ਜੀਭ ਨੂੰ ਪੁੱਠਾ ਕਰਕੇ ਪੁੱਠੇ ਪਾਸੇ ਲਾਉਣਾ। ਪੂਰਨ ਤੇ ਜਿਹੜੇ ਯੋਗ ਤੇ ਸਥਿਰ ਹੋ ਗਏ, ਯੋਗ ਨਾਲ ਜੁੜ ਜਾਂਗੇ ਅਸੀਂ। ਯੋਗੀ ਜਤਨ ਕਰਤ ਸਭ ਹਾਰੇ, ਹਾਰ ਗਏ, ਸਰੀਰ ਜ਼ਰੂਰ ਸੁੱਧ ਹੋ ਜਾਂਦਾ, ਸੁਰਤੀ ਨਹੀਂ ਜੁੜਦੀ। ਸੁਰਤੀ ਸ਼ਬਦ ਤੇ ਪ੍ਰੇਮ ਨੇ ਜੋੜਨੀ ਹੈ। ਸੁਰਤੀ ਨੂੰ ਯੋਗ ਨਹੀਂ ਜੋੜ ਸਕਦਾ, ਸੁਰਤੀ ਤੱਕ ਨਹੀਂ ਪਹੁੰਚਦਾ, ਉਹਦਾ ਸਰੀਰ ਤੱਕ ਮੇਲ ਜ਼ਰੂਰ ਹੈ। ਗੁਣੀ ਰਹੇ ਗੁਣ ਗਾਈ। ਜਿਹੜੇ ਭਗਤ ਜਨ ਸੀ ਗੁਣ ਗਾਉਣ ਵਾਲੇ, ਉਹ ਗੁਣ ਗਾਉਂਦੇ ਰਹੇ, ਉਹਨਾਂ ਨੇ ਨਹੀਂ ਫਿਕਰ ਕੀਤੀ ਕਾਸੇ ਦੀ। ਹੁਣ ਹੁਣ ਦੱਸਣਗੇ ਇਲਾਜ, ਉੱਤੇ ਰੋਗ ਸਾਰੇ ਗਿਣਾ ਤੇ। ਜੋਗੀਆਂ ਨੂੰ ਇੱਥੇ ਮਹਾਰਾਜ ਨੇ ਪਿੱਛੇ ਕਰਤਾ ਵੀ ਨਹੀਂ, ਭਗਤਾਂ ਦੀ ਗੱਲ ਕਰ ਲਈ, ਹਾਂ ਗੁਣੀ ਗੁਣ ਗਾਈ ਜਾਂਦੇ ਕਿਉਂਕਿ ਨਿਸ਼ਚਿੰਤ ਹੋ ਗਏ। ਜਨ ਨਾਨਕ ਹਰ ਭਏ ਦਿਆਲਾ, ਜਦੋਂ ਰੱਬ ਦਿਆਲ ਹੋ ਗਿਆ, ਸਭ ਬਿਧ ਬਣ ਤੋ ਸਭ ਬਿਧ ਬਣ ਆਈ। ਸਾਰੀਆਂ ਹੀ ਵਿਧੀਆਂ ਸਿੱਧੀਆਂ ਹੋਈਆਂ ਜਦੋਂ ਉਹ ਦਿਆਲ ਹੋ ਗਿਆ। ਤਾਂ ਹੀ ਕਹਿਣਾ ਨਾ, ਗੱਲ ਉਹਦੀ ਕਿਰਪਾ ਤੇ ਖੜੀ ਹੈ। ਜਿੱਦਣ ਉਹਨੇ ਕਿਰਪਾ ਦ੍ਰਿਸ਼ਟੀ ਪਾਤੀ, ਬਸ ਮੇਰਾ ਨਹੀਂ। ਮਨੁੱਖ ਦੀ ਮਿਹਨਤ ਇੱਕ ਤੱਕ, ਇੱਕ ਥਾਂ ਤੱਕ ਹੀ ਪਹੁੰਚਦੀ ਹੈ, ਗਾਂਹ ਤਾਂ ਉਹਦੀ ਮਿਹਰ ਹੈ। ਗੁਰੂ ਜੀ ਕਹਿੰਦੇ ਸਾਰੀ ਹੀ ਵਿਧੀ ਬਣ ਗਈ, ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਖੇਡ ਹੀ ਪੁੱਠੀ ਕਰਤੀ ਮਾਲਕ ਨੇ। ਪਹਿਲਾਂ ਹਾਰੀ ਜਾਂਦੇ ਸੀ, ਹੁਣ ਆਪੇ ਜਿੱਤ ਗਲ ਲਾਉਣ ਲੱਗ ਗਏ ਸਾਨੂੰ, ਅਸੀਂ ਤਾਂ ਕੁਛ ਕਰ ਹੀ ਨਹੀਂ ਰਹੇ। ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ। ਅਸੀਂ ਮੰਗਤੇ ਬਣ ਗਏ ਬਸ ਉਹਦੇ ਦਰ ਤੇ। ਉਹਨੇ ਖੈਰ ਪਾਤੀ, ਅਸੀਂ ਰਾਜੀ ਹੋ ਗਏ, ਸਾਡਾ ਰੋਗ ਕੱਟਿਆ ਗਿਆ। ਉਹਨੇ ਦ੍ਰਿਸ਼ਟੀ ਪਾਈ, ਸਾਡੀ ਲਿਵ ਜੁੜ ਗਈ, ਬਿਨਾਂ ਮੰਗਿਆ ਹੀ ਮਿਲ ਗਿਆ। ਇੱਥੇ ਖੜਦਾ ਆ ਕੇ ਗੁਰਮੁਖ, ਇੱਥੇ ਖੇਡ ਬਣਦੀ ਹੈ, ਇੱਥੇ ਰਚਕ ਵਹਿੰਦੀ ਹੈ।
ਹੁਣ ਇਹ ਚੀਜ਼ ਜਿਹੜੀ ਅੰਤ ਵਾਲੀ, ਅੰਤ ਦੀ ਪੰਕਤੀ ਚ ਮਹਾਰਾਜ ਨੇ ਕਹੀ ਹੈ ਨਾ, ਇਹ ਵੱਡੇ ਵੱਡੇ ਗਿਆਨੀਆਂ ਨੂੰ, ਵੱਡੇ ਵੱਡਿਆਂ ਨੂੰ ਨਹੀਂ ਮਿਲੀ। ਇਹ ਭਗਤੀ ਦਾ ਸਾਰ ਹੈ। ਪ੍ਰੇਮ ਜਦੋਂ ਆਉਂਦਾ ਹੈ, ਕੋਈ ਮੰਗ ਮਰ ਜਾਂਦੀ ਹੈ, ਚੰਚਲਤਾ ਖਤਮ ਹੋ ਜਾਂਦੀ ਹੈ, ਸਥਿਰਤਾ ਆ ਜਾਂਦੀ ਹੈ। ਕ੍ਰੋਧ ਤਾਂ ਨੇੜੇ ਵੀ ਭਟਕ ਨਹੀਂ ਸਕਦਾ। ਦਿਲ ਕਰਦਾ ਸਾਰੀ ਦੁਨੀਆ ਦੇ ਪੈਰੀਂ ਪੈ ਜਾਈਏ। ਗਿਆਨ ਦੀਵਾ ਬਣ ਕੇ ਰਾਹ 'ਚ ਜਗਦਾ, ਆਪੇ ਆ ਜਾਂਦਾ ਗਿਆਨ, ਔੜਦਾ ਕਿੱਥੋਂ ਗਿਆਨ ਪਤਾ ਵੀ ਨਹੀਂ ਲੱਗਦਾ। ਤੇ ਮਾਇਆ ਵੱਲ ਮੁਖ ਕਰੀਏ ਨਹੀਂ ਮਨ। ਜੋਗੀ ਯਤਨ ਕਰਤ ਸਭ ਹਾਰੇ, ਜੋਗੀਆਂ ਦੇ ਯਤਨ ਹਾਰ ਜਾਂਦੇ। ਇੱਥੇ ਯਤਨ ਜੁਗਤੀ ਦਾ ਨਾਮ ਹੈ। ਸਾਰੀ ਦੁਨੀਆ ਦੀਆਂ ਜੁਗਤੀਆਂ ਮਹਾਰਾਜ ਕਹਿੰਦੇ ਹਾਰ ਜਾਂਦੀਆਂ ਨੇ। ਜਿਹੜੇ ਲੋਕ ਜੁਗਤੀਆਂ ਦੱਸਦੇ ਆ, ਜੁਗਤੀ ਕੁਝ ਨਹੀਂ, ਜੁਗਤੀ ਇੱਕੋ ਹੀ ਹੈ ਬਸ ਬਾਣੀ ਚ, ਪ੍ਰੇਮ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਨ ਜਾਣੇ। ਜਿਹਨੂੰ ਤਾਂ ਵਾਹਿਗੁਰੂ ਨਾਲ ਪ੍ਰੇਮ ਆ ਗਿਆ, ਪੈ ਗਿਆ, ਉਹ ਤਾਂ ਉਹਦੇ ਤੋਂ ਜੁਗਤੀ ਆ ਗਈ। ਜਬ ਲਗ ਜੁਗਤ ਨਾ ਜਾਣੀਏ, ਭਾਉ ਭਗਤ ਭਗਵਾਨ। ਜੁਗਤੀ ਗੁਰੂ ਜੀ ਕਹਿੰਦੇ ਇੱਕੋ ਹੀ ਆ, ਬਾਕੀ ਸਭ ਕੂੜਾ ਹੈ। ਪ੍ਰੇਮ ਆ ਗਿਆ, ਸਹਿਜ ਆ ਗਿਆ, ਸਹਿਜ ਆ ਗਿਆ, ਸੱਚ ਸਮਾਉਣ ਲੱਗ ਗਿਆ, ਸਹਿਜੇ ਹੀ ਸੱਚ ਸਮਾਇਆ, ਸੱਚ ਸਮਾਉਣ ਲੱਗ ਗਿਆ, ਆਤਮਾ ਸ਼ੁੱਧ ਹੋ ਗਈ। ਆਤਮਾ ਜਦੋਂ ਸ਼ੁੱਧ ਹੋਣ ਲੱਗੀ, ਜੋਤੀ ਜੋਤ ਮਿਲੀ, ਸੰਪੂਰਨਤੀ ਆਰਾਮ ਅਭੇਦਤਾ ਆ ਗਈ, ਖੇਡ ਖਤਮ ਹੋ ਗਿਆ, ਨਿਰੰਕਾਰ ਦੇ ਵਾਸੀ ਬਣ ਗਏ, ਸੱਚਖੰਡ ਚ ਗਮਨ ਹੋ ਗਿਆ। ਹਾਂ, ਇੱਥੇ ਬੈਠੇ ਹੀ ਮਿਲ ਗਈ। ਜਿਉਂਦੇ ਜੀ ਗੁਰਮੁਖ ਮੁਕਤ ਹੋ ਜਾਂਦਾ, ਮਰਨ ਮੁਕਤ ਕਿਨ ਪਾਈ। ਨਾਮਦੇਵ ਜੀ ਕਹਿੰਦੇ ਮੈਨੂੰ ਉਹ ਮੁਕਤੀ ਨਹੀਂ ਚਾਹੀਦੀ ਜਿਹੜੀ ਮਰੇ ਬਾਅਦ ਮਿਲੇ, ਜਿਉਂਦੇ ਜੀ ਸਾਈਨ ਕਰਕੇ ਆਏ ਪ੍ਰਮਾਤਮਾ ਸਿਗਨੇਚਰ ਕਰਕੇ ਦੇ, ਮੈਨੂੰ ਆ ਕੇ ਕੰਨ ਕੋਲੇ ਦੱਸ ਵੀ ਤੂੰ ਮੁਕਤ ਹੋ ਗਿਆ, ਫਿਰ ਮੰਨੂਗਾ। ਇਹ ਭਗਤੀ ਕਹਿ ਸਕਦਾ, ਹੋਰ ਕਿਸੇ ਦੇ ਵੱਸ ਦਾ ਰੋਗ ਨਹੀਂ। ਸੋ ਇਸ ਲਈ ਭਗਤੀ ਦਾ ਮਾਰਗ ਸਭ ਤੋਂ ਉੱਤਮ ਮਾਰਗ ਹੈ। ਔਰ ਗੁਰੂ ਦੀ, ਅਕਾਲ ਪੁਰਖ ਦੀ ਦਇਆ ਨਾਲ ਦਰਵਾਜ਼ੇ ਖੁੱਲ੍ਹਦੇ ਨੇ।